ਮੁਰਦਾਬਾਦ ਨਹੀਂ ਜੀ ਅਸੀਂ ਕਰਦੇ।
ਜਿੰਦਾਬਾਦ! ਇੰਡੀਆ ਨੈਸ਼ਨਲ ਕਾਂਗਰਸ ਜਿੰਦਾਬਾਦ! ਰਾਜਾ ਵੜਿੰਗ ਜਿੰਦਾਬਾਦ! ਰਾਜਾ ਵੜਿੰਗ ਜਿੰਦਾਬਾਦ!
ਇਹ ਨਾ ਕਰਿਓ ਭਾਈ, ਇਹਦਾ ਮੈਸੇਜ ਗਲਤ ਜਾਣਾ, ਇਹ ਨਾ ਕਰਿਓ।
ਇਹ ਨਾ ਪਾਇਓ ਭਾਈ।
ਨਾ ਪਾਓ।
ਅਸੀਂ ਟਿਕਟ ਦਾ ਬੰਦਾ ਜਿਹੜਾ ਜਿਹਨੂੰ ਕੋਈ ਜਾਣ ਪਛਾਣ ਹੀ ਨਹੀਂ ਜਿਹਦੀ, ਉਹਦਾ ਵਿਰੋਧ ਕਰ ਰਹੇ ਵੀ ਜਿਹੜਾ ਜਿੱਤ ਨਹੀਂ ਸਕਦਾ।
ਪਾਰਟੀ ਦਾ ਵਿਰੋਧ ਨਹੀਂ ਕਰਦੇ।
ਡਿਸੀਜਨ ਕਿਹਨੇ ਲਿਆ ਹੈ?
ਨਹੀਂ, ਕਾਂਗਰਸ ਦੇ ਵਿੱਚ।
ਨਹੀਂ, ਜਿਹੜੀ ਟਿਕਟ ਦਿੱਤੀ ਆ, ਉਹ ਡਿਸੀਜਨ ਕਿਹਦਾ ਵਾ?
ਇਹ ਨਾ ਜੀ ਜਿਹੜੇ ਹਾਈ ਕਮਾਂਡ ਤੱਕ ਸਹੀ ਰਿਪੋਰਟ ਨਹੀਂ ਪਹੁੰਚਾਈ ਗਈ ਜੀ। ਸਹੀ ਲਿਸਟ ਜਿਹੜੀ ਉਹ ਇੱਥੇ ਰਹਿ ਗਈ ਹੈ ਜੀ ਅੰਮ੍ਰਿਤਸਰ। ਇੱਕ ਬੰਦੇ ਨੂੰ ਪਹੁੰਚਾਇਆ ਗਿਆ ਬਸ, ਉਹਨੂੰ ਗਾੜੀ ਬਣਾ ਕੇ ਤੇ ਰਾਜਾ ਵੜਿੰਗ ਜੀ ਨੂੰ ਵਰਤਿਆ ਗਿਆ ਜੀ, ਉਹਨਾਂ ਤੱਕ ਸਹੀ ਰਿਪੋਰਟ ਨਹੀਂ ਗਈ।
ਜਿਹੜੇ ਵਿਧਾਨ ਸਭਾ ਦੀ ਜਦੋਂ ਇਲੈਕਸ਼ਨ ਹੋਈ ਆ, ਉਹ ਇਲੈਕਸ਼ਨ ਦੇ ਵਿੱਚ ਜਿਨ੍ਹਾਂ ਅਕਾਲੀਆਂ ਦੀ ਮਦਦ ਕੀਤੀ, ਉਹ ਜਿਹੜਾ ਸਿੱਧੂ ਦੇ ਖਿਲਾਫ ਖਲੋਤਾ ਸੀ, ਇਹ ਸਿੱਧੂ ਗਰੁੱਪ ਦੇ ਬੰਦੇ ਖਲੋਤੇ ਨੇ ਸਾਰੇ।
ਇਹ ਵੀ ਕਿਹੜਾ ਬੂਥ ਕਿੱਥੇ ਲੱਗਦਾ। ਮੈਂ ਕਿਹਾ ਜਿਸ ਬੰਦੇ ਨੂੰ ਟਿਕਟ ਦਿੱਤੀ ਗਈ ਸਰ, ਉਹਨੂੰ ਇਹ ਪੁੱਛਿਆ ਜਾਏ ਵੀ ਇਹਦੇ ਕਿੰਨੇ ਬੂਥ ਨੇ, ਕਿੱਥੇ ਕਿੱਥੇ ਬੂਥ ਲੱਗਦੇ ਆ, ਕਿਹੜੇ ਕਿਹੜੇ ਸਕੂਲ 'ਚ ਬੂਥ ਲੱਗਦੇ ਆ। ਇਹ ਬੰਦੇ ਸਾਰੇ ਬੂਥਾਂ ਤੇ ਬਹਿਣ ਵਾਲੇ ਜੇ, ਉਹਨੂੰ ਅਜੇ ਤੱਕ ਇਹ ਵੀ ਨਹੀਂ ਪਤਾ ਹੈਗਾ ਵੀ ਇਹ ਬੂਥ ਕਿੱਥੇ ਕਿੱਥੇ ਬਣਦਾ ਹੈ।
ਇਹ ਕੈਂਡੀਡੇਟ ਹੀ ਆਏ, ਅਜੇ ਵਰਕਰ ਨਹੀਂ ਗਏ।
ਇਹ ਜਿੰਨੇ ਬੰਦੇ ਬੈਠੇ ਆ, ਪੰਜ ਪੰਜ ਸੱਤ ਸੱਤ ਬੂਥ ਸਾਂਭਣ ਵਾਲੇ ਬੰਦੇ ਆ ਸਾਰੇ।
ਤੇ ਲੋਕ ਸਭਾ ਦਾ ਵੀ ਪੁੱਛਿਆ ਜਾਵੇ ਨਾ ਵੀ ਲੋਕ ਸਭਾ ਦੇ ਕਿੱਥੇ ਅੱਜ ਇਲੈਕਸ਼ਨ ਹੋਈ ਆ।
ਬਾਕੀ ਇਹ ਹੈ ਕਿ 2027 ਨੂੰ ਜਿਹੜੀ ਵਿਧਾਨ ਸਭਾ ਆਉਣੀ, ਉਹਦੇ ਵਿੱਚ ਇਹਨਾਂ ਨੂੰ ਪਤਾ ਲੱਗ ਜਾਊਗਾ ਕਿ ਇਹ ਕਾਂਗਰਸੀ ਵਰਕਰਾਂ ਦੀ ਵੇਰਕੇ ਦੇ ਵਿੱਚ ਅਸੀਂ ਇਹ ਗੱਲ ਕਰਦੇ, ਇਹਨਾਂ ਦੀ ਔਕਾਤ ਕੀ ਹੈ। ਇਹ ਖਮਿਆਜਾ ਇਹਨੂੰ ਵਿਧਾਨ ਸਭਾ 'ਚ ਇਹ ਭੁਗਤਣਾ ਪਊਗਾ, ਕਿਉਂ ਪੂਰੀ ਜੀ?
ਬਿਲਕੁਲ ਜੀ।
ਜੇ ਅੱਜ ਸਹੀ ਨਾ ਕਰਨਗੇ ਤੇ
ਅੱਜ ਦੀ ਡੇਟ ਦੇ ਵਿੱਚ ਵੀ ਜੇ ਇਹਦੇ ਬਾਰੇ ਨਹੀਂ ਸੋਚਦੇ ਤੇ ਇਹ ਜਿਹੜੇ ਵਰਕਰ ਜਿਹੜੇ 30 30 40 40 ਸਾਲ ਤੋਂ ਝੰਡਾ ਫੜ, ਇਹ ਸਾਰੇ ਝੰਡੇ ਵਾਲੇ ਵਰਕਰ ਜੇ ਜਿਹੜੇ ਗਲੀਆਂ ਗਲੀਆਂ ਜਾ ਕੇ ਵੋਟਾਂ ਮੰਗਦੇ ਆ। ਇਹ ਕਿਤੇ ਇਹ ਇਹਨਾਂ ਨੂੰ ਕੀ ਮਿਲਿਆ ਕਾਂਗਰਸ ਪਾਰਟੀ ਦੀ ਮਦਦ ਕਰਕੇ?
ਬਾਕੀ ਕੀ ਕਸੂਰ ਆ ਆਪਣੇ ਕੇਬੀ ਭਾਜੀ ਆ, ਮੱਲੀ ਭਾਜੀ, ਕਿੱਡੀਆਂ ਕਿੱਡੀਆਂ ਵੱਡੀਆਂ ਰੈਲੀਆਂ ਇਹਨਾਂ ਨੇ ਕਾਂਗਰਸ ਦੀਆਂ ਕਰਵਾਈਆਂ। ਲੋਕ ਸਭਾ ਹੁਣ ਲੰਘ ਕੇ ਗਈ ਹੈ, ਸਭ ਕੁਝ ਕਾਂਗਰਸ ਦੇ ਸਰਮੌਰ ਆ। ਦਲਬੀਰ ਸਿੰਘ ਰਾਜੂ ਆਰੇ ਖਲੋਤੇ, ਮਸਤਰਾਮ ਜੀ ਖਲੋਤੇ, ਬੋਲੂ ਭਾਜੀ ਖਲੋਤੇ ਆ, ਜਿਨ੍ਹਾਂ ਰੈਲੀਆਂ ਸੰਟੈਂਸਾਂ ਕਰਵਾਈਆਂ ਇਹਨਾਂ ਲੀਡਰਾਂ ਦੀ ਖਾਤਰ, ਤੇ ਸਾਡਾ ਅੱਜ ਇਹ ਮੁੱਲ ਪਾਇਆ। ਬਾਕੀ ਇਹ ਦੱਸ ਦਾਂਗੇ ਅੱਜ ਕੀ ਇਹ ਵਾਕਿਆ ਸ਼ੀਟ ਹਰੂਗੀ 19 ਨੰਬਰ, ਇਹੋ ਜੀ ਹਰਾਵਾਂਗੇ। ਬਾਕੀ ਅਸੀਂ ਦੱਸਦਾ ਵੀ ਵਰਕਰ ਚੀਜ਼ ਕੀ ਹੁੰਦੀ ਹੈ।
ਜਦੋਂ 1992 ਵਿੱਚ ਇਲੈਕਸ਼ਨ ਹੋਈ ਆ, ਇਹਨਾਂ ਚੀਜ਼ਾਂ ਨੂੰ ਪੁੱਛਿਆ ਜਾਵੇ ਕਿ ਉਦੋਂ ਕਿੱਥੇ ਕਿੱਥੇ ਬੂਥ ਤੇ ਕੀ ਕੀ ਕੀਤਾ। ਜਦੋਂ ਅਕਾਲੀ ਦਲ ਨੇ ਬਾਈਕਾਟ ਕੀਤਾ ਕਿ ਅਸੀਂ ਇਹ ਇਲੈਕਸ਼ਨ ਨਹੀਂ ਲੜਦੇ ਵੀ, ਅਸੀਂ ਉਹਨਾਂ ਦਿਨਾਂ ਦੇ ਵਿੱਚ ਵੀ ਝੰਡੇ ਚੁੱਕ ਕੇ, ਜਦੋਂ ਕਿ ਅੱਤਵਾਦ ਦੇ ਟਾਈਮ ਕਹੀ ਚੀਜ਼ ਕੋਈ ਕਿ ਜਿਹੜਾ ਵੋਟ ਪਾਊਗਾ ਉਹਨੂੰ ਗੋਲੀ ਮਾਰੀ ਜਾਊਗੀ, ਅਸੀਂ ਪਹਿਲਾਂ ਜਾਣ ਕੇ ਵੋਟਾਂ ਪਾਈਆਂ। ਇਹਨੂੰ ਪੁੱਛੋ ਉਸ ਟਾਈਮ ਦੇ ਬੂਥ ਇਹਨਾਂ ਦਾ ਕਿੱਥੇ ਲੱਗਦਾ ਸੀ।
ਇਹ ਸਭ ਤੋਂ ਪੁਰਾਣੀ ਕਾਂਗਰਸ ਹੈਗੀ ਜਿਨ੍ਹਾਂ ਨੇ ਕੰਮ ਕੁਮ
ਸਭ ਤੋਂ ਪੁਰਾਣੇ 40 ਸਾਲ ਤੋਂ ਅਸੀਂ ਕਾਂਗਰਸੀ ਵਰਕਰ ਮਿਹਨਤ ਕਰ ਰਹੇ ਹਾਂ।
ਜਿਹੜੇ ਨਵੇਂ ਆਏ ਉਹਨਾਂ ਨੇ ਕੰਮ ਨਹੀਂ ਕਰਾਏ, ਉਹਨਾਂ ਨੇ ਕੁਛ ਨਹੀਂ ਕਰਾਇਆ, ਸਿਰਫ ਆ ਕੇ ਟਿਕਟਾਂ ਲਈਆਂ ਉਹਨਾਂ ਨੇ, ਹੋਰ ਕੁਛ ਨਹੀਂ ਕੀਤਾ।
ਇਸ ਵੇਲੇ 19 ਨੰਬਰ
ਸੱਤ ਜਣੇ ਆ, ਜੇ ਕਿਸੇ ਨੂੰ ਮਿਲ ਜਾਂਦੀ, ਇਹ ਸਾਰੇ ਇੰਜਣ ਹੀ ਗਾੜੀ ਲਾਏ ਆ।
ਇਹ ਸਾਰੇ ਤਗੜੇ ਆ ਜੀ, ਕੋਈ ਮਾੜਾ ਨਹੀਂ।
ਇਹਦਾ ਮਤਲਬ ਤੁਹਾਡੀ ਫਿਰ ਰਾਜਾ ਵੜਿੰਗ ਤੱਕ ਪਹੁੰਚ ਨਹੀਂ ਗਈ?
ਨਹੀਂ।
ਨਹੀਂ ਜੀ, ਅਸੀਂ ਰਾਜਾ ਵੜਿੰਗ ਤੱਕ ਤੁਹਾਡੇ ਮਾਧਿਅਮ ਰਾਹੀਂ ਪਹੁੰਚਾ ਰਹੇ ਹਾਂ।
ਕਾਰਨ?
ਕਾਰਨ ਇਹ ਹੈ ਕਿ ਸਾਡਾ ਵੇਰਕੇ ਦਾ ਆਪਣਾ ਜਿਹੜਾ ਲੀਡਰ ਸੀ ਸਾਡਾ ਸਿੱਧੂ ਸਾਹਿਬ, ਉਹ ਹੁਣ ਇਸ ਵੇਲੇ ਨਹੀਂ ਆ ਰਹੇ।
ਜ਼ਮੀਨਾਂ
ਮਤਲਬ ਕਹਿ ਸਕਦੇ ਕਿ ਵੇਰਕਾ ਇਸ ਵੇਲੇ ਬਿਨਾਂ ਇੰਜਣ ਤੋਂ ਚੱਲਿਆ ਫਿਰਦਾ।
ਬਿਨਾਂ ਬਿਨਾਂ ਆ ਜੀ।
ਬਿਲਕੁਲ, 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 ਇਹ right ਬਿਨਾਂ ਇੰਜਨ ਤੋਂ ਹੀ।
ਬਿਨਾਂ ਇੰਜਣ ਤੋਂ ਹੀ ਮੰਨ।
ਜੀ ਸਰ, ਆਪਣਾ ਨਾਮ ਦੱਸ ਕੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਕੀ ਹੈ?
ਮੈਂ ਜੀ ਮਲਵਿੰਦਰ ਸਿੰਘ ਮੱਲੀ, ਜ਼ਿਲ੍ਹਾ ਕਾਂਗਰਸ ਕਮੇਟੀ ਅੰਮ੍ਰਿਤਸਰ ਸ਼ਹਿਰੀ ਵਾਈਸ ਪ੍ਰਧਾਨ ਜੀ। ਅੱਜ ਜਿਹੜੀ ਮੀਟਿੰਗ ਹੋਈ ਆ, ਇਹ ਟਕਸਾਲੀ ਕਾਂਗਰਸੀਆਂ ਦੀ ਹੋਈ ਹੈ ਜੀ। ਇਹ ਜੋ ਕੱਲ ਲਿਸਟ ਜਾਰੀ ਕੀਤੀ ਗਈ ਆ ਕਾਂਗਰਸ ਹਾਈ ਕਮਾਂਡ ਵੱਲੋਂ, ਵਾਰਡ ਨੰਬਰ 19 ਵਿੱਚ ਸੀਮਾ ਰਾਣੀ ਨੂੰ ਟਿਕਟ ਦਿੱਤੀ ਗਈ ਆ, ਉਹਦੇ ਵਿਰੋਧ 'ਚ ਇਹ ਮੀਟਿੰਗ ਕੀਤੀ ਗਈ ਹੈ ਜੀ।
ਸੀਮਾ ਰਾਣੀ ਕੌਣ ਨੇ ਤੇ ਤੁਸੀਂ ਕਿੰਨਾ ਚਿਰ ਤੋਂ ਪਾਰਟੀ 'ਚ ਕੰਮ ਕਰ ਰਹੇ ਹੋ ਤੇ ਸੀਮਾ ਰਾਣੀ ਕਿੰਨੇ ਚਿਰ ਤੋਂ ਕੰਮ ਕਰ ਰਹੇ?
ਅਸੀਂ ਆਪਣੇ ਪੰਜਾਂ ਛੇ ਵਰਕਰ ਸੀ ਜੀ, ਮੈਂ ਤੇ ਜਰਨਲ ਆ। ਸਾਡੇ ਐਸਸੀ ਭਾਈਚਾਰੇ ਦੇ ਛੇ ਵਰਕਰ ਸੀ, ਬਹੁਤ ਹੀ ਮਿਹਨਤੀ, ਭਾਰ ਲਾਲੀ ਠੇਕੇਦਾਰ ਜੀ, ਬੋਬੀ ਭਗਤ ਜੀ, ਬੂਰੀ ਤਰਲੋਕ ਬੂਰੀ ਜੀ, ਮਸਤਰਾਮ ਜੀ, ਹੋਰ ਇਸ ਤਰ੍ਹਾਂ ਹੀ ਛੇ ਸੱਤ ਜਣੇ ਸੀ ਜਿਨ੍ਹਾਂ ਦਾ ਅਸੀਂ ਲਿਸਟ ਬਣਾ ਕੇ ਦਿੱਤੀ ਸੀ। ਐਮਪੀ ਸਾਹਿਬ ਨੂੰ ਵੀ, ਨਵਜੋਤ ਕੌਰ ਮੈਡਮ ਨਵਜੋਤ ਨੂੰ ਵੀ ਦਿੱਤੀ ਸੀ, ਉਹਨਾਂ ਵਿੱਚੋਂ ਕਿਸੇ ਨੂੰ ਦਿੱਤੀ ਗਈ। ਤੇ ਸੀਮਾ ਰਾਣੀ ਜਿਹੜੀ, ਇਹਦਾ ਘਰ ਵਾਲਾ ਰਿਟਾਇਰ ਹੋਏ ਨੂੰ 6 ਮਹੀਨੇ ਹੋਏ ਆ, ਤੇ ਜਿਹੜੇ ਬੰਦੇ ਨੂੰ ਟਿਕਟ ਦਵਾਈ ਆ, ਉਹ ਅਕਾਲੀ ਦਲ ਦਾ ਸਮਰਥਨ ਕਰਦੇ ਰਹੇ ਆ, ਵਿਧਾਨ ਸਭਾ 'ਚ ਵੀ ਤੇ ਲੋਕ ਸਭਾ 'ਚ ਵੀ।
ਕਾਰਨ ਕੀ ਸਮਝਦੇ ਜਿਹੜੀ ਟਿਕਟ ਤੁਹਾਨੂੰ ਵੀ ਦਿੱਤੀ ਗਈ ਉਹਨਾਂ ਨੇ?
ਇਹ ਜੀ ਕਾਂਗਰਸ ਹਾਈ ਕਮਾਨ ਤੱਕ ਜਿਹੜੀ ਜਾਣਕਾਰੀ ਸਹੀ ਪਹੁੰਚਾਈ ਨਹੀਂ ਗਈ, ਲਿਸਟ ਪਹੁੰਚਾਈ ਨਹੀਂ ਗਈ। ਕੁਛ ਚਾਪਲੂਸ ਜਿਹੜੇ ਲੋਕਲ ਲੀਡਰ ਆ, ਉਹਨਾਂ ਨੇ ਇਹ ਜਿਹੜੀ ਆ ਟਿਕਟ ਉਹਨੂੰ ਦਵਾਈ ਆ। ਇਸ ਬਾਰੇ ਕੀ ਮਨਸਾ ਆ, ਉਹ ਹੀ ਜਾਣਦੇ ਜੀ।
ਤੁਸੀਂ ਸੀਨੀਅਰ ਅਧਿਕਾਰੀਆਂ ਨਾਲ ਗੱਲ ਕੀਤੀ, ਐਮਐਲਏ ਨੂੰ ਛੱਡ ਕੇ ਐਮਪੀ ਤੁਹਾਡੇ ਮੌਜੂਦਾ?
ਅਸੀਂ ਤੁਹਾਡੇ ਮਾਧਿਅਮ ਰਾਹੀਂ ਰਾਜਾ ਵੜਿੰਗ ਜੀ ਨੂੰ ਬੇਨਤੀ ਕਰਦੇ ਹਾਂ ਜੀ, ਇਹ ਟਿਕਟ ਤੇ ਫੇਰ ਗੌਰ ਕੀਤਾ ਜਾਵੇ ਤੇ ਇਹ ਜਿੰਨੇ ਵੀ ਸਾਡੇ ਉਮੀਦਵਾਰ ਆ, ਇਹਨਾਂ ਵਿੱਚੋਂ ਕਿਸੇ ਵੀ ਟਕਸਾਲੀ ਕਾਂਗਰਸੀ ਨੂੰ ਟਿਕਟ ਦਿੱਤੀ ਜਾਵੇ। ਅਸੀਂ ਨਾਲ ਸਾਰਾ ਵੇਰਕਾ ਉਹਨਾਂ ਨਾਲ ਚੱਲੂਗਾ ਜੀ।
ਜਿਹੜੀ ਟਿਕਟ ਆ ਜੀ, ਐਸਸੀ ਹੈ ਕਿ?
ਐਸਸੀ ਲੇਡੀ ਜੀ।
ਠੀਕ ਹੈ ਜੀ, ਤੇ ਉਹ ਉਹਨਾਂ ਐਸਸੀਆਂ ਨੂੰ ਮਿਲੀ?
ਐਸਸੀਆਂ ਨੂੰ ਮਿਲੀ ਆ, ਪਰ ਮਿਲੀ ਜਿਹਦਾ ਵਰਕ ਹੀ ਕੋਈ ਨਹੀਂ ਉਹਨੂੰ ਮਿਲੀ ਆ, ਜਿਹਨੂੰ ਕੋਈ ਜਾਣਦਾ ਨਹੀਂ ਪਿੰਡ 'ਚ, ਉਹਨੂੰ ਟਿਕਟ ਦਿੱਤੀ ਗਈ।
ਤੇ ਹਾਈ ਕਮਾਂਡ ਤੁਹਾਡੀ ਨਹੀਂ ਮੰਗ ਕਰਦੀ ਨਾ ਸਕਦੀ?
ਅਗਲਾ ਸਟੈਪ ਸਾਡਾ ਜੀ, ਅਗਲੀ ਫੇਰ ਕਾਨਫਰੰਸ ਸੱਦਾਂਗੇ ਫਿਰ, ਨਹੀਂ ਤੇ ਅਸੀਂ ਆਜ਼ਾਦ ਉਮੀਦਵਾਰ ਖੜਾਵਾਂਗੇ।
ਠੀਕ ਹੈ।
ਆ ਜਾ ਬਾਹਰ ਆ।
ਮੇਰਾ ਨਾਮ ਦਲਵੀਰ ਸਿੰਘ ਰਾਜੂ ਆਰੇ ਵਾਲਾ ਜੀ।
ਤੁਹਾਡਾ ਪਤਾ ਲੱਗੇ ਰੋਸ ਕਰਨ ਦੇ ਕੋਈ।
ਕੀ ਗੱਲਬਾਤ ਜਿਹੜੀ ਹੈ ਕੀਤੀ ਜਾਂਦੀ?
ਮੈਂ ਜੀ ਵੇਰਕੇ ਯੂਥ ਕਾਂਗਰਸ ਦਾ ਪ੍ਰਧਾਨ ਰਿਹਾ ਜੀ, ਜਿਸ ਵੇਲੇ ਡਿੰਪਾ ਪ੍ਰਧਾਨ ਹੁੰਦਾ ਹੈ ਯੂਥ ਕਾਂਗਰਸ ਪੰਜਾਬ ਦਾ।
ਅੱਛਾ ਜੀ। ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕੀ ਮੈਟਰ ਕੀ ਕਰ ਰਹੀ?
ਬਸ ਜੀ, ਮੈਂ ਫਿਰ ਜੋ ਯੂਥ ਕਾਂਗਰਸ ਦਾ ਉਮਰ ਚੇਂਜ ਹੋਣ ਨਾਲ ਉਹਦਾ ਛੱਡਿਆ, ਮੁੜ ਕੇ ਬਾਅਦ ਦੇ ਵਿੱਚ ਕਾਂਗਰਸ ਦੀ ਸੇਵਾ ਹੀ ਕਰਦੇ ਰਹੇ।
ਅੱਛਾ ਜੀ।
ਮੇਰੀ ਦੁਕਾਨ ਦੇ ਮੁੱਖ ਦਫ਼ਤਰ ਵੀ ਬਣਦੇ ਰਹੇ।
ਰੋਸ ਕੀ ਹੈ ਜੀ?
ਰੋਸ ਇਹ ਹੈ ਜੀ, ਟਿਕਟ ਪੁਰਾਣੇ ਬੰਦੇ ਬੈਠੇ ਆ ਸਾਰੇ। ਵੇਖੋ ਜੀ, ਇਹ ਟਿਕਟ ਜਾਂ ਜਨਰਲ ਕੈਟਾਗਰੀ ਨੂੰ ਮਿਲਣੀ ਸੀ ਜਾਂ ਇਹਨੂੰ ਮਿਲਣੀ। ਮੈਂ ਬੀਸੀ ਨਾਲ ਸੰਬੰਧ ਰੱਖਦਾ, ਮੈਂ ਰਾਮਗੜ੍ਹੀਆ, ਪਰ ਫਿਰ ਵੀ ਅਸੀਂ ਜੇ ਜਨਰਲ ਨੂੰ ਚੰਗੇ ਬੰਦੇ ਨੂੰ ਮਿਲ ਜਾਂਦੀ, ਫਿਰ ਵੀ ਮਦਦ ਕਰਦੇ ਆ। ਜੇ ਕਿ ਬੀਸੀ ਨੂੰ ਮਿਲ ਜਾਂਦੀ ਆ ਤੇ ਅਸੀਂ ਇਹਨਾਂ ਦੀ ਮਦਦ ਕਰਦੇ ਰਹੇ ਆ, ਬੂਰੀ ਦੀ ਮਦਦ ਕੀਤੀ ਆ, ਜਿਹੜੇ ਪੁਰਾਣੇ ਬੰਦੇ ਸੀ ਜਿਹੜੇ ਉਹਨਾਂ ਦੀ ਮਦਦ ਕਰਦੇ ਰਹੇ ਆ।
ਹੁਣ ਜਿਹੜੀ ਮਿਲੀ ਹੈ ਟਿਕਟ ਉਹਨਾਂ ਕਾਂਗਰਸ ਹਾਈ ਕਮਾਂਡ ਵੱਲੋਂ ਦਿੱਤੀ ਗਈ, ਉਹਨਾਂ ਦੀ ਕਿੰਨਾ?
ਉਹ ਤਾਂ ਜਾਣਦੇ ਨਹੀਂ ਜੀ ਕਿਹੜੀ ਵਾਰਡ 'ਚ ਰਹਿੰਦੇ ਆ, ਕਿੱਥੋਂ ਆ, ਇਹ ਪਤਾ ਲੱਗਾ ਸਵੇਰੇ। ਅਸੀਂ ਤੇ ਸ਼ਿਵਾਨੀ ਭਗਤ ਇੱਥੇ ਸਾਡੇ ਹੈਗੇ, ਉਹਨਾਂ ਨੇ ਕਾਗਜ਼ ਜਿਹੜੇ ਦੌੜ ਦੌੜ 'ਚ ਸ਼ਾਮਲ ਸੀ ਤੇ ਉਹਨਾਂ ਨੂੰ ਸਮਝਦਾ। ਮੈਂ ਤਾਂ ਉਹਦਾ ਸਵੇਰੇ ਲਿਸਟ ਵੇਖ ਕੇ ਨਾਂ ਪੜ੍ਹਨ ਡਿਆ ਵੀ ਸ਼ਾਇਦ ਉਹਨੂੰ ਮਿਲ ਗਈ, ਉਹਦਾ ਫਿਰ ਨਾਂ ਥੋੜਾ ਜਿਹਾ ਚੇਂਜ ਸੀ ਤੇ ਉਹ ਟਿਕਟ ਤੇ ਉਹ ਪੁਰਾਣੇ ਜਿਹੜੇ ਦੌੜ 'ਚ ਸ਼ਾਮਲ ਉਹਨਾਂ ਨੂੰ ਮਿਲ ਜਾਂਦੀ, ਫਿਰ ਵਿਰੋਧ ਨਾ ਕਰਦੇ। ਹੁਣ ਤੇ ਪੂਰਾ ਵਿਰੋਧ ਕਰਾਂਗੇ।
ਸਮਝਦੇ ਗਲਤ ਕੀਤਾ ਉਹਨਾਂ ਨੇ?
ਬਹੁਤ ਗਲਤ ਕੀਤਾ। ਹਾਈ ਕਮਾਨ ਕੋਲ ਪੱਕੀ ਰਿਪੋਰਟ ਹੀ ਨਹੀਂ ਗਈ।
ਜੀ ਸਰ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਰਣਜੀਤ ਸਿੰਘ ਕੇਵੀ ਮਾਨ ਤੇ ਮੈਂ ਕਾਂਗਰਸ ਪਾਰਟੀ ਵਿੱਚ ਜਦੋਂ ਦੀ ਪਲੱਸ 2 ਕੀਤੀ ਆ, ਮੈਂ ਉਦੋਂ ਦਾ ਕਾਂਗਰਸ ਪਾਰਟੀ ਦੇ ਨਾਲ ਜੁੜਿਆ ਤੇ ਅੱਜ ਮੇਰੀ ਉਮਰ 44 ਸਾਲਾਂ ਦਾ ਹੋ ਗਿਆ ਵਾ। ਮੈਨੂੰ ਘੱਟੋ ਘੱਟ 23-24 ਸਾਲ ਹੋ ਗਏ ਆ ਕਾਂਗਰਸ ਪਾਰਟੀ ਦੇ ਨਾਲ ਸੇਵਾ ਕਰਦਿਆਂ ਨੂੰ। ਤੇ ਮੈਂ ਯੂਥ ਦੀਆਂ ਕਈ ਇਲੈਕਸ਼ਨਾਂ ਲੜੀਆਂ ਜਿਹਦੇ ਵਿੱਚ ਮੈਂ ਸਫਲਤਾ ਕੀਤੀ ਤੇ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਸਾਨੂੰ ਚਲੋ ਜਿੱਥੇ ਕਿਤੇ ਬਣਦਾ ਮਾਣ ਸਾਨੂੰ ਦਿੱਤਾ ਵਾ, ਪਰ ਜਿਹੜਾ ਸਹੀ ਮਾਣ ਸਾਨੂੰ ਮਿਲਦਾ ਸੀ, ਜਿਹਦੀ ਆਪਾਂ ਇੰਨੇ ਚਿਰ ਦੀ ਲੀਡ ਕਰ ਰਹੇ ਹਾਂ, ਵੀ ਸਾਨੂੰ ਕੌਂਸਲਰ ਦੀ ਜਿਹੜੀ ਇਲੈਕਸ਼ਨ ਹੁੰਦੀ ਆ, ਇਹਦੇ ਵਿੱਚ ਪਹਿਲਾ ਸਟੈਪ ਸਾਡਾ ਹੁੰਦਾ ਵੀ ਕੌਂਸਲਰ ਦਾ, ਜਿਹਦੇ ਵਿੱਚ ਆਪਾਂ ਅਗਾੜੀ ਕੋਈ ਉਪਲਬਧੀ ਕਰਨੀ ਹੁੰਦੀ ਆ। ਇਹਦੇ ਵਿੱਚ ਅਸੀਂ ਵੇਰਕੇ ਦੇ ਜਿੰਨੇ ਵੀ ਮੇਰੇ ਸੱਜਣ ਮਿੱਤਰ ਸੀ, ਸਾਰਿਆਂ ਨੇ ਮਿਹਨਤ ਕੀਤੀ ਆਪਾਂ ਰੱਜ ਕੇ। ਤੇ ਅੱਜ ਆਪਾਂ ਨੂੰ ਇੱਕ ਗੱਲ ਦਾ ਬਹੁਤ ਗੁੱਸਾ ਲੱਗਾ ਆ, ਜਿਹਦੇ ਵਿੱਚ ਮੇਰੇ ਐਸਸੀ ਭਾਈਚਾਰਾ, ਅਸੀਂ ਜਨਰਲ, ਮਤਲਬ ਸਾਰੇ ਮਿਲ ਕੇ ਇੱਕ ਥਾਂ ਮੰਚ ਤੇ ਬੈਠ ਕੇ ਸੇਵਾ ਕਰਦੇ ਹਾਂ। ਤੇ ਅੱਜ ਚਲੋ ਇੱਕ ਇਹ ਸਾਡੀ ਜਿਹੜੀ ਆਪਣੀ ਵਾਰਡ ਸੀਗੀ, ਇਹਦੇ ਵਿੱਚ ਐਸਸੀ ਦਾ ਜਦੋਂ ਆਈ ਇਲੈਕਸ਼ਨ ਤੇ ਆਪਾਂ ਸਾਰੇ ਭਾਈਚਾਰੇ ਨੇ ਇਕੱਠੇ ਹੋ ਕੇ ਆਪਾਂ ਕਿਹਾ ਵੀ ਜਿਹਨੂੰ ਵੀ ਮਿਲੂਗੀ ਆਪਾਂ ਉਹਦੇ ਨਾਲ ਚੱਲਾਂਗੇ। ਤੇ ਅੱਜ ਇੱਕ ਜਦੋਂ ਲਿਸਟ ਆਈ ਸਾਡੇ ਤੇ ਉਹਦੇ ਵਿੱਚ ਜਿਹੜਾ ਨਾਂ ਪੜ੍ਹਿਆ ਗਿਆ ਤੇ ਉਹ ਸਾਨੂੰ ਸਮਝ ਨਹੀਂ ਆਈ ਵੀ ਉਹ ਵੇਰਕੇ ਦੇ ਵਿੱਚ ਰਹਿੰਦਾ ਵੀ ਆ ਬੰਦਾ ਕਿ ਨਹੀਂ ਰਹਿੰਦਾ। ਜਦੋਂ ਸਾਨੂੰ ਇਹ ਚੀਜ਼ ਦਾ ਪਤਾ ਲੱਗਾ ਵੀ ਉਹਦਾ ਬੰਦੇ ਦਾ ਕੋਈ ਲੈਣਾ ਦੇਣਾ ਨਹੀਂ ਸਾਡੀ ਪਾਰਟੀ ਦੇ ਨਾਲ, ਕੋਈ ਪਿੱਛੋਂ ਤੱਕ ਅਸੀਂ ਕਦੀ ਵੀ ਨਹੀਂ ਸੁਣਿਆ ਉਹ ਬੰਦੇ ਨੂੰ ਵੀ ਉਹ ਬੰਦਾ ਕੋਈ ਪਾਰਟੀ ਦੇ ਨਾਲ ਹੋਊਗਾ। ਅੱਜ ਉਹਦੀਆਂ ਪਤਾ ਲੱਗਾ ਸਾਨੂੰ, ਕਿਸੇ ਭੈਣ ਭਰਾ ਨੇ ਫੋਟੋਆਂ ਵਿਖਾਈਆਂ ਵੀ ਪਿਛਲੀ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਕਾਂਗਰਸ ਆਪਣਾ ਅਕਾਲੀ ਦਲ ਦੇ ਨਾਲ ਸਪੋਰਟ ਕੀਤੀ ਅਕਾਲੀ ਦਲ ਦੀ। ਅੱਜ ਸਾਨੂੰ ਇਹ ਗੱਲ ਦਾ ਪਤਾ ਲੱਗਾ ਜਦੋਂ ਤੇ ਆਪਾਂ ਆਪਣੇ ਸਾਡੇ ਸੀਨੀਅਰ ਲੀਡਰ ਜਿਹੜੇ, ਜਿਨ੍ਹਾਂ ਨੇ ਸਾਡੀ ਵਾਗਡੋਰ ਸਾਂਭੀ ਆਪਣੀ ਪੂਰਬੀ ਹਲਕੇ ਦੀ, ਆਪਾਂ ਉਹਨਾਂ ਨੂੰ ਅੱਗੇ ਵੀ ਬੇਨਤੀ ਇਹ ਕਰਦੇ ਰਹੇ ਹਾਂ ਵੀ ਸਾਨੂੰ ਇੱਕ ਚੀਜ਼ ਜ਼ਰੂਰ ਸਾਡੀ ਸੁਣਿਓ ਵੀ ਜਿਹੜੇ ਬੰਦੇ ਮਿਹਨਤ ਕਰਦੇ ਆ ਉਹਨਾਂ ਦੇ ਸਿਰ ਤੇ ਹੱਥ ਰੱਖਿਓ। ਇਹ ਦੋ ਤਿੰਨ ਵਾਰੀ ਆਪਾਂ ਉਹਨਾਂ ਦੇ ਕੰਨੀਂ ਕੱਢੀ ਆ ਗੱਲ ਨੂੰ, ਪਰ ਅੱਜ ਇਹ ਚੀਜ਼ ਸੁਣ ਕੇ ਸਾਨੂੰ ਬਹੁਤ ਨਿਰਾਸ਼ਾ ਹਾਸਲ ਹੋਈ ਆ ਵੀ ਉਹ ਬੰਦਿਆਂ ਨੇ ਸਾਡੀ ਕਿਤੇ ਨਹੀਂ ਸੁਣੀ। ਇੱਕ ਦੋ ਬੰਦੇ ਵੇਰਕੇ ਦੇ ਵਿੱਚ ਜਿਹੜੇ ਵੱਸਦੇ ਆ ਨਾ, ਸਾਨੂੰ ਸਾਰੀ ਕਾਂਗਰਸ ਪਾਰਟੀ ਨੂੰ ਖਰਾਬ ਕੀਤਾ ਉਹਨਾਂ ਨੇ।
ਕਾਰਨ ਕੀ ਸਮਝਦੇ ਜੀ, ਤੁਹਾਡੇ ਵੱਲੋਂ ਕਿਸੇ ਮੈਂਬਰ ਦਾ ਨਾਂ ਨਹੀਂ ਆਇਆ ਗਿਆ ਲਿਸਟ 'ਚ, ਉਹਨਾਂ ਦਾ ਆ ਗਿਆ, ਕੀ ਕਾਰਨ ਕੀ ਸਮਝਦੇ?
ਕਾਰਨ ਸਾਡਾ ਇੱਕੋ ਆ ਜੀ, ਕਾਰਨ ਇਹ ਆ ਵੀ ਸਾਡੇ ਵੇਰਕੇ ਦੇ ਵਿੱਚ ਜਿਹੜੇ ਬੰਦੇ ਕਾਂਗਰਸੀ ਆ ਨਾ, ਸਹੀ ਕਾਂਗਰਸੀ ਆ ਜਿਹੜੇ, ਉਹਨਾਂ ਦੀ ਕੋਈ ਕਦਰ ਨਹੀਂ ਜੀ ਹੋਣ ਡਈ।
ਅੱਜ ਉਹ ਬੰਦੇ ਸਾਡੇ ਸਿਰ ਤੇ ਬੈਠੇ ਆ ਜਿਹੜੇ ਅਕਾਲੀਆਂ ਦੇ ਨਾਲ ਸਮਝੌਤੇ ਕਰਦੇ ਆ ਤੇ ਪੈਸੇ ਚੁੱਕਦੇ ਆ। ਅਸੀਂ ਉਹ ਇਨਸਾਨ ਆ, ਸਾਡੇ ਅਗਾੜੀ ਪੈਸਿਆਂ ਦੇ ਥੱਬੇ ਲੱਗੇ ਸੀ, ਅਸੀਂ ਪੈਸਿਆਂ ਨੂੰ ਲੱਤਾਂ ਮਾਰੀਆਂ ਵਾ ਸਿੱਧੂ ਸਾਹਿਬ ਦੀ ਇਲੈਕਸ਼ਨ ਦੇ ਵਿੱਚ। ਤੇ ਅੱਜ ਉਹ ਬੰਦੇ ਅੱਗੇ ਆ ਗਏ ਆ ਜਿਨ੍ਹਾਂ ਨੇ ਸਾਰੀ ਉਮਰ ਪਾਰਟੀਆਂ ਬਦਲੀਆਂ, ਇੱਧਰ ਦੇ ਉੱਧਰ ਤੇ ਉੱਧਰ ਦੀਆਂ ਇੱਧਰ। ਤੇ ਫਿਰ ਸਾਨੂੰ ਇਹ ਚੀਜ਼ ਦਾ ਬਹੁਤ ਜ਼ਿਆਦਾ ਰੋਸ ਆ ਵੀ ਇਹ ਜਿਹੜਾ ਕੰਮ ਕੀਤਾ ਗਿਆ ਵਾ, ਆਪਾਂ ਦੇ ਬਿਲਕੁਲ ਹਿਸਾਬ ਤਰੀਕੇ ਤੋਂ ਬਾਹਰ ਆ। ਅਸੀਂ ਇਹ ਚੀਜ਼ ਦੀ ਬਹੁਤ ਨਿੰਦਾ ਕਰਦੇ ਆ। ਤੇ ਅੱਜ ਵੀ, ਅੱਜ ਅਸੀਂ ਸਾਰੇ ਭੈਣ ਭਰਾ ਬੈਠੇ ਆ, ਜੇ ਸਾਡੀ ਗੱਲ, ਆਪਾਂ ਰਾਜਾ ਵੜਿੰਗ ਸਾਹਿਬ ਨੂੰ ਇੱਕ ਗੱਲ ਬੇਨਤੀ ਕਰਨੀ ਚਾਹੁੰਦੇ ਆ ਵੀ ਜੇ ਸਾਡੀ ਗੱਲ ਇਹ ਸੁਣਦੇ ਹੋਣ ਤੇ ਇੱਕ ਵਾਰੀ ਜ਼ਰੂਰ ਇਹ ਚੀਜ਼ ਨੂੰ ਵੇਖਣ ਵੀ ਜਿਹੜੇ ਕਾਂਗਰਸੀ ਬੈਠੇ ਆ, ਇਹ ਵਾਕਈ ਸੱਚ ਬੋਲਦੇ ਪਏ ਆ ਕਿ ਜਾਂ ਝੂਠ ਬੋਲਦੇ ਪਏ ਆ। ਅੱਜ ਉਹ ਜਿਹੜਾ ਬੰਦੇ ਨੂੰ ਟਿਕਟ ਦਿੱਤੀ ਗਈ ਆ, 10 ਦਿਨ ਪਹਿਲਾਂ ਉਹ ਕਾਂਗਰਸ ਪਾਰਟੀ 'ਚ ਸ਼ਾਮਲ ਹੋਇਆ। ਉਹ ਤੋਂ ਪਹਿਲਾਂ ਅਕਾਲੀ ਦਲ 'ਚ ਸੀਗਾ, ਉਹ ਤੋਂ ਪਹਿਲਾਂ ਉਹ ਕੋਈ ਸਰਕਾਰੀ ਸੁਵਿਧਾ ਦਾ ਹਿਸਾਬ ਲੈਣ ਡਿਆ ਸੀਗਾ। ਅੱਜ ਉਹਨੂੰ ਇੱਕ ਸਰਕਾਰੀ ਨੌਕਰੀ ਤੋਂ ਬਾਅਦ ਇੱਕਦਮ ਉਹਨੂੰ ਕੌਂਸਲਰ ਬਣਾ ਦਿਓ, ਉਹਦੇ ਘਰ ਫੇਰ ਸੁਵਿਧਾ ਜਿਹੜੀਆਂ ਉਹ ਫੇਰ ਸਰਕਾਰੀ ਚੱਲਣ ਡੈ ਪੈਂਦੇ। ਜਿਹੜੇ ਆਹ ਬੰਦੇ ਮਿਹਨਤ ਕਰਨ ਡਏ, ਕਿੱਧਰ ਜਾਣਗੇ, ਦੱਸੋ ਮੈਨੂੰ?
ਨੈਕਸਟ ਸਟੈਪ ਕੀ ਹੈ, ਰੋਸ ਕਿੱਦਾਂ?
ਰੋਸ ਵੇਖੋ, ਅਸੀਂ ਬੈਠੇ ਆ ਸਾਰੇ, ਆਪਾਂ ਮੱਲੀ ਭਾ ਦੇ ਕੋਲ ਬੈਠੇ ਆ, ਸਾਰੇ ਭੈਣ ਭਰਾ ਆਪਾਂ ਬੈਠੇ ਆ, ਜਿੰਨੇ ਵੀ ਕਾਂਗਰਸੀ ਪੁਰਾਣੇ ਤੇ ਜਿਹੜੇ ਮਿਹਨਤ ਕਰਨ ਵਾਲੇ ਬੰਦੇ ਆ। ਜੇ ਅੱਜ ਸਾਨੂੰ ਕੋਈ ਵੀ ਸੇਵਾ ਲਾਉਣਗੇ ਕਿਸੇ ਵੀ ਤਰ੍ਹਾਂ ਦੀ, ਆਪਾਂ ਆਜ਼ਾਦ ਉਮੀਦਵਾਰ ਜੇ ਲੋੜ ਪਈ ਤੇ ਆਪਾਂ ਉਹ ਵੀ ਖੜਾ ਕਰਾਂਗੇ ਤੇ ਠੋਕ ਕੇ ਉਹਦੀ ਮਦਦ ਕਰਾਂਗੇ। ਜਿਹਨੂੰ ਵੀ ਕਹਿਣਗੇ ਆਪਾਂ ਉਹਦੀ ਠੋਕ ਕੇ ਮਦਦ ਕਰਾਂਗੇ। ਅੰਨ ਧਨ ਤੇ ਸਾਰੇ ਬੰਨੇ ਜਿੱਥੇ ਜਿੱਥੇ ਵੀ ਕਹਿਣਗੇ ਆਪਾਂ ਉਸ ਦੀ ਮਦਦ ਕਰਾਂਗੇ ਤੇ ਠੋਕ ਕੇ ਮਦਦ ਕਰਾਂਗੇ ਤੇ ਜਿੱਤ ਕੇ ਫੇਰ ਅਸੀਂ ਰਾਜਾ ਵੜਿੰਗ ਨੂੰ ਦਿਖਾਵਾਂਗੇ ਵੀ ਅੱਜ ਆਪਾਂ ਬੰਦਾ ਆਪਣਾ ਜਿੱਤ ਕੇ ਵਿਖਾ ਸਕਦੇ।
ਸਮਝਦੇ ਹੋ ਜਦੋਂ ਉਹਨੂੰ ਕਾਂਗਰਸ ਦੇ ਸ਼ਾਮਲ ਕੀਤੇ, ਪਹਿਲੇ ਸੈਟਿੰਗ ਕੀਤੀ ਹੋਈ?
ਬਿਲਕੁਲ ਜੀ, ਬਿਲਕੁਲ। ਸਾਨੂੰ ਇੰਝ ਹੀ ਲੱਗਦਾ ਪਿਆ ਵੀ ਉਹਨਾਂ ਨੂੰ ਸ਼ਾਮਲ ਹੀ ਇਸੇ ਕਰਕੇ ਕੀਤਾ ਵੀ ਚਲੋ ਪੈਸੇ ਲਏ ਗਏ ਆ, ਜਿੱਦਾਂ ਵੀ ਉਹਨਾਂ ਕੋਲ ਚਾਰ ਪੈਸੇ ਰਿਟਾਇਰ ਹੋਏ ਉਹਨਾਂ ਨੂੰ ਮਿਲੇ ਹੋਣੇ ਆ ਤੇ ਪੈਸੇ ਲਏ ਗਏ ਆ ਤੇ ਉਹ ਪੈਸਿਆਂ ਦਾ ਹਿਸਾਬ ਕਿਤਾਬ ਚੱਲਿਆ ਵਾ, ਸਿੱਧੇ ਹਿਸਾਬ ਹੈ। ਅਸੀਂ ਮਿਹਨਤੀ ਬੰਦੇ ਆ ਜੀ, ਅਸੀਂ ਜਿੰਨੇ ਚਿਰ ਹੀ ਹੋ ਗਿਆ ਮਿਹਨਤ ਕਰਦਿਆਂ ਨੂੰ, ਸਾਨੂੰ ਮਾਣ ਹੈ ਆਪਣੇ ਤੇ ਵੀ ਅਸੀਂ ਮਿਹਨਤ ਕਰਕੇ ਇਹ ਸੀਟ ਲੈਣੀ ਆ। ਤੇ ਜੇ ਪੈਸੇ ਦੇ ਕੇ ਹੀ ਆਪਾਂ ਸੀਟਾਂ ਲੈਣੀਆਂ ਤੇ ਆਪਾਂ 5 ਸਾਲ ਆਪਣੇ ਘਰ ਵਿਆਹ ਕਰੀਏ ਤੇ 5 ਦਿਨ ਪਹਿਲਾਂ ਉੱਠਿਆ ਕਰੀਏ ਤੇ 5 ਦਿਨਾਂ ਬਾਅਦ ਜਾ ਕੇ ਪੈਸੇ ਦਈਏ ਤੇ ਟਿਕਟ ਲੈ ਕੇ ਆ ਜਾਇਆ ਕਰਾਂਗੇ। ਅਸੀਂ ਤੇ ਫਿਰ ਚਾਹੁੰਦੇ ਆ ਵੀ ਏਦਾਂ ਹੀ ਕਰਨਾ ਤੇ ਫਿਰ ਅਸੀਂ ਆਪਣੇ ਘਰ ਬਹਿ ਜਾਂਦੇ ਆ।
ਠੀਕ ਹੈ ਜੀ। ਸਰ, ਆਪਣਾ ਨਾਮ ਦੱਸੋ।
ਮੈਂ ਠੇਕੇਦਾਰ ਸੁਭਾਸ਼ ਰਾਏ ਲਾਲੀ, ਵੇਰਕਾ ਜੀ।
ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ, ਕੀ ਕਾਰਨ ਕੀ?
ਇਹ ਜੀ ਸਾਡੀ ਜਿਹੜੀ ਨਗਰ ਕੌਂਸਲ ਇਲੈਕਸ਼ਨ ਹੋ ਰਹੀ ਹੈ ਜੀ, ਉਹਦੇ 'ਚ ਜਿਹੜੀ ਗਲਤ ਟਿਕਟ ਦਿੱਤੀ ਆ ਸੀਮਾ ਰਾਣੀ ਨੂੰ, ਉਹਦੇ ਵਿਰੋਧ ਵਿੱਚ ਹੀ ਕਾਨਫਰੰਸ ਰੱਖੀ ਗਈ ਹੈ ਜੀ। ਮੈਂ 25-30 ਸਾਲ ਤੋਂ ਕਾਂਗਰਸ ਪਾਰਟੀ ਨਾਲ ਕੰਮ ਕਰ ਰਿਹਾ। ਮੇਰੇ ਹੋਰ ਵੀ ਸਾਥੀ ਜਿੱਦਾਂ ਬੌਬੀ ਭਗਤ ਜੀ, ਤਰਲੋਕ ਚੰਦ ਬੂਰੀ ਜੀ।
ਤੇ ਹੋਰ ਵੀ ਮੇਰੇ ਜਿਹੜੇ 6-7 ਜਾਣੇ ਅਸੀਂ ਕੈਂਡੀਡੇਟ ਸੀਗੇ, ਅਸੀਂ ਸਾਰਿਆਂ ਨੇ ਇਕੱਠੇ ਬੈਠ ਕੇ ਇੱਥੇ ਕਸਮ ਖਾਧੀ ਵੀ ਸਾਡੇ ਸਾਰੇ ਜੋ ਜਦੋਂ ਵੀ ਟਿਕਟ ਮਿਲੇਗੀ, ਅਸੀਂ ਉਹਦਾ ਸਾਥ ਦੇਵਾਂਗੇ। ਔਰ ਹਾਈ ਕਮਾਂਡ ਨੇ ਜਿਹੜਾ ਇਸ ਚੀਜ਼ ਨੂੰ ਅਣਗੌਲਿਆ ਕੀਤਾ, ਔਰ ਜਿਹੜੀ ਸੀਮਾ ਰਾਣੀ ਜਿਹਦਾ ਕੋਈ ਨਾਂ ਨਹੀਂ ਗਾ, ਜਿਹਦਾ ਪਾਰਟੀ ਵਾਸਤੇ ਕੋਈ ਵਰਕ ਨਹੀਂ ਆ, ਕੋਈ ਕੰਮ ਨਹੀਂ ਕੀਤੇ ਉਹਨੇ, ਉਹਨੂੰ ਟਿਕਟ ਦਿੱਤੀ ਆ, ਉਹਦਾ ਹੀ ਵਿਰੋਧ ਕਰਦੇ ਆ ਜੀ।
ਤੁਸੀਂ ਹਾਈ ਕਮਾਂਡ ਨੂੰ ਮਿਲੋਗੇ?
ਵੇਖੋ ਜੀ, ਅਸੀਂ ਤੁਹਾਡੇ ਮਾਧਿਅਮ ਰਾਹੀਂ ਹਾਈ ਕਮਾਂਡ ਨੂੰ ਬੇਨਤੀ ਕਰਦੇ ਹਾਂ ਕਿ ਇਸ ਵਾਰਡ ਨੰਬਰ 19 ਦੀ ਜਿਹੜੀ ਐਸਸੀ ਲੇਡੀ ਰਿਜ਼ਰਵ ਆ, ਉਸ ਟਿਕਟ ਤੇ ਗੌਰ ਕੀਤੀ ਜਾਵੇ। ਹਾਈ ਕਮਾਂਡ ਨਾ ਸੁਣੇਗੀ, ਅਸੀਂ ਇਹਨਾਂ ਵਿੱਚੋਂ ਕੋਈ ਵੀ ਸਲਾਹ ਕਰਕੇ ਇੱਕ ਆਜ਼ਾਦ ਕੈਂਡੀਡੇਟ ਖੜਾ ਕਰਾਂਗੇ, ਉਹਦੀ ਫੁੱਲ ਸਪੋਰਟ ਕਰਾਂਗੇ।
ਤੁਸੀਂ ਕਿੰਨੀ ਦੇਰ ਤੋਂ ਸੇਵਾ ਕਰ ਰਹੇ ਸੀ?
ਅਸੀਂ 25-30 ਸਾਲ ਤੋਂ ਕਾਂਗਰਸ ਦੀ ਸੇਵਾ ਕਰ ਰਹੇ ਹਾਂ ਜੀ, ਔਰ ਇਕੱਲੀ ਸੇਵਾ ਹੀ ਨਹੀਂ ਕਰ ਰਹੇ ਜੀ, ਤਨੋਂ ਮਨੋਂ ਤੇ ਧਨੋਂ ਦਰੀਆਂ ਵਿਛਾਉਂਦੇ ਰਹੇ ਹਾਂ, ਝੰਡੇ ਲਾਉਂਦੇ ਰਹੇ ਹਾਂ। ਹਰ ਜਿਹੜੀ ਇਲੈਕਸ਼ਨ ਹੁੰਦੀ, ਚਾਹੇ ਵਿਧਾਨ ਸਭਾ ਦੀ, ਚਾਹੇ ਲੋਕ ਸਭਾ ਦੀ, ਉਹਨਾਂ ਡਟ ਕੇ ਸਾਥ ਦਿੰਦੇ ਰਹੇ ਹਾਂ ਔਰ ਆਪਣੇ ਬੂਥ ਜਿਤਾਉਂਦੇ ਰਹੇ ਹਾਂ। ਔਰ ਉਹ ਇਹ ਕਰਨ ਦੇ ਬਾਵਜੂਦ ਵੀ ਹਾਈ ਕਮਾਂਡ ਨੇ ਸਾਡੇ ਵੱਲ ਕੋਈ ਧਿਆਨ ਨਹੀਂ ਦਿੱਤਾ। ਇਹਦੇ ਵਿੱਚ ਸਾਡੇ ਮਾਨਯੋਗ ਅਦਿੱਸਿਆ ਪ੍ਰਧਾਨ ਰਾਜਾ ਵੜਿੰਗ ਜੀ, ਉਹਨਾਂ ਦਾ ਕੋਈ ਕਸੂਰ ਨਹੀਂਗਾ, ਉਹਨਾਂ ਨੂੰ ਗਲਤ ਗਾਈਡ ਕੀਤਾ ਗਿਆ। ਅਗਰ ਅਸੀਂ ਇਸੇ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਵੀ ਰਾਜਾ ਵੜਿੰਗ ਜੀ ਬੇਨਤੀ ਕਰਦੇ ਹਾਂ ਕਿ ਵਾਰਡ ਨੰਬਰ 19 ਦੀ ਟਿਕਟ ਤੇ ਦੁਬਾਰਾ ਗੌਰ ਕੀਤੀ ਜਾਵੇ ਔਰ ਇਹਨਾਂ ਸਾਰੇ ਸਾਥੀਆਂ ਵਿੱਚੋਂ ਕਿਸੇ ਨੂੰ ਟਿਕਟ ਦਿੱਤੀ ਜਾਵੇ, ਅਸੀਂ ਉਹਦੀ ਸਪੋਰਟ ਕਰਾਂਗੇ।
ਜੇ ਨਾ ਗੌਰ ਕੀਤਾ ਗਿਆ ਫਿਰ ਸਟੈਪ ਕੀ ਹੋਏਗਾ?
ਫਿਰ ਅਸੀਂ ਹਾਂ, ਟਾਈਮ ਥੋੜਾ ਜੀ, ਬਸ ਫਿਰ ਸ਼ਾਇਦ ਅੱਜ ਹੀ ਸ਼ਾਮ ਤੱਕ ਅਸੀਂ ਦੁਬਾਰਾ ਮੀਟਿੰਗ ਕਰਾਂਗੇ, ਉਹਦੇ 'ਚ ਇੱਕ ਬੰਦਾ ਡਿਕਲੇਅਰ ਕਰਾਂਗੇ, ਉਹਨੂੰ ਆਜ਼ਾਦ ਇਲੈਕਸ਼ਨ ਲੜਾਵਾਂਗੇ ਔਰ ਉਹਦੀ ਪੂਰੀ ਸਪੋਰਟ, ਉਹਨੂੰ ਜਿਤਾਵਾਂਗੇ ਵੀ ਜੀ।
ਟਾਈਮ ਤਾਂ ਥੋੜਾ ਰਹਿ ਗਿਆ। ਠੀਕ ਹੈ।
Thank you ਜੀ।